ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਇੱਥੋਂ ਸ਼ੈਬਦੇ ਵਾਲੇ ਪਾਸੇ ਨੂੰ 2 ਕਿਲੋਮੀਟਰ ਵਾਂਗੂ ਤਲਵੰਡੀ ਭਾਈ ਸ਼ਹਿਰ ਹੈ। ਤਲਵੰਡੀ ਭਾਈ ਸ਼ਹਿਰ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਹੈ ਚੋਟੀਆਂ ਕਲਾਂ। ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ ਸ਼ੈਬਦੇ ਵਾਲੇ ਪਾਸੇ ਨੂੰ, ਉਦੋਂ ਗਾਂਹ ਫਿਰੋਜ਼ਪੁਰ ਸਟਾਰਟ ਹੋ ਜਾਂਦਾ। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਵਿਖਾਉਣੇ ਆ। ਆ ਤਾਜੀ ਸੂਈ ਝੋਟੀ, ਆ ਤੋਕੜ ਗੱਭਣ ਚੈੱਕ ਪਾਸ ਮੱਝ ਤੇ ਉਹ ਇੱਕ ਪਰਲੇ ਪਾਸੇ ਸੂਈ ਸਵਾਈ ਗਾਂ ਖੜੀ ਆ। ਇਹ ਤਿੰਨ ਪਸ਼ੂ ਆ, ਮੁੱਲ ਜਾਇਜ਼ ਜੇ ਹੋਣਗੇ। ਇੱਕ ਤਾਜੀ ਸੂਈ ਝੋਟੀ, ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਤੇ ਇੱਕ ਸੂਈ ਵਹਿੜ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਨਾਮ?
ਨਾਮ ਮਨਜਿੰਦਰ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿੰਦਾ ਸਾਨੂੰ ਜੀ। ਮੋਗੇ ਜ਼ਿਲ੍ਹੇ ਦਾ ਲਾਸਟ ਵਾਲਾ ਪਿੰਡ ਆ, ਮੋਗਾ ਫਿਰੋਜ਼ਪੁਰ ਰੋਡ ਤੇ ਹੈ।
ਫੋਨ ਨੰਬਰ ਦੱਸ ਦਿਓ।
9814340403, 9814340403।
ਕਿੰਨਵਾਂ ਸੂਆ ਝੋਟੀ ਦਾ?
ਇਹ ਬਈ ਪਹਿਲਾ ਸੂਆ ਸੂਈ ਆ, ਚਾਰ ਦੰਦ ਆ ਮੂੰਹ, 10-12 ਦਿਨਾਂ ਦਾ ਸੂਆ ਵਾ, 10 ਦਿਨਾਂ ਦਾ, ਤੇ 7 ਕਿਲੋ ਦੁੱਧ ਕੰਡੇ ਵਾਲਾ।
ਜਿਹੜਾ ਚੋ ਲੈਣਾ।
ਜਿਹੜਾ ਚੋ ਲੈਣ ਦੋਨੇ ਟਾਈਮ, ਤਿੰਨ ਟਾਈਮ ਚੋ ਲੈਣ, ਚਾਰ ਟਾਈਮ ਚੋ ਲੈਣ, ਚਵਾ ਪਸਮਾ ਬਹੁਤ ਜ਼ਿਆਦੇ ਆ। ਤੇ ਮੁੱਲ ਇਹਦਾ ਜਾਇਜ਼ 66,000 ਰੁਪਈਆ, ਕੋਈ 5 ਲਾ ਦੋ, 50 ਲਾ ਦੋ, ਕੋਈ ਚੱਕਰ ਨਹੀਂਗਾ।
ਜਾਇਜ਼ ਜਿਹਾ ਮੁੱਲ।
ਤੇ ਨਹੀਂ 100 ਕਿਲੋਮੀਟਰ ਵਾਟ ਤੱਕ 65,000 ਪਹੁੰਚ ਵੀ ਕਰ ਦਾਂਗੇ, 66,000।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, 7 ਕਿਲੋ ਦੁੱਧ ਆ ਬਾਈ ਕਹਿੰਦਾ, ਜਿਹੜਾ ਤੁਸੀਂ ਚੋ ਲੈਣਾ ਕੰਡੇ ਵਾਲਾ। ਤਾਂ ਆਹ ਬੱਚਾ ਇਹਦਾ ਕੱਟਾ, ਪਹਿਲਾ ਸੂਆ ਝੋਟੀ ਹੈ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡੀ ਮਰਜ਼ੀ ਹੈ, ਭਾਵੇਂ 5 ਦਿਨ ਲਗਾਤਾਰ ਚੋਲੋ। 65,000 ਚ ਬਾਈ ਕਹਿੰਦਾ 100 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ। 65,000 ਅਗਲਾ ਦੇ ਜੇ, ਜਿਹੜੇ ਪਿੰਡੋਂ ਮਰਜ਼ੀ ਫੋਨ ਲਾ ਲੇ, 100 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਹੋ ਜਾਊਗੀ। ਕੋਈ 5-10 ਕਿਲੋਮੀਟਰ ਵੱਧ ਘੱਟ ਵੀ ਚੱਲ ਜੂ, ਕੋਈ ਚੱਕਰ ਨਹੀਂਗਾ। ਤੇ ਜੇ ਕੋਈ ਆਂਢ ਗੁਆਂਢ ਵਾਲਾ ਭੈਣ ਭਰਾ ਲੈ ਲੈਂਦਾ, ਨੇੜੇ ਤੇੜੇ ਵਾਲਾ, ਕੋਈ 2, 4, 5, 10 ਕਿਲੋਮੀਟਰ ਤੋਂ, ਤੇ ਉਹ ਜਾਂ ਜਿੰਨੀ ਕੁ ਵਾਟ ਘਟੂਗੀ 100 ਕਿਲੋਮੀਟਰ ਤੋਂ, ਓਨਾ ਕੁ ਬਾਈ ਮਾਣ ਤਾਣ ਕਰ ਦੂ ਵਿੱਚੋਂ, ਕੋਈ ਗੱਲ ਨਹੀਂ। ਮੁੱਲ 65,000 ਆ, ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ। ਜਿੱਥੇ ਸੌਦਾ ਹੋ ਗਿਆ ਬਾਈ ਕਹਿੰਦਾ ਉੱਥੇ ਆਪਾਂ ਝੋਟੀ ਦੇ ਦੇਣੀ ਆ।
ਬਾਈ ਇੱਕ ਗੱਲ ਹੋਰ ਵੀ ਹੈ, 80-82 ਹਜ਼ਾਰ ਰੁਪਏ ਗੱਭਣ ਦਾ ਲਾਇਆ, ਉਹਨਾਂ ਨੇ ਦਿੱਤੀ ਨਹੀਂ ਸੀ।
65,000।
ਅਸੀਂ ਦੁੱਧ ਚੋ ਲਾਂਗੇ, ਦੁੱਧ ਚੋ ਲਾਂਗੇ, ਬੰਦੇ ਦੀ ਬਾਹਲੀ ਸੇਵਾ ਹੈ ਨਹੀਂ ਸੀ। ਦੁੱਧ ਝੋਟੀ ਹੁਣ ਵੀ 9-10 ਕਿਲੋ ਕਰ ਦੂਗੀ।
ਠੀਕ ਹੈ।
ਲੇਟੀ ਲੁੱਟੀ ਪਾ ਕੇ ਜੇ ਘੜ ਘੁੜ ਚੱਲਣਾ ਝੋਟੀ ਦਾ।
ਠੀਕ ਹੈ, 2 ਨੰਬਰ ਤੇ ਆ ਜਾ ਮਨਜਿੰਦਰ।
2 ਨੰਬਰ ਬਾਈ ਤੋਕੜ ਗੱਭਣ ਹੈ, ਦੂਜਾ ਸੂਆ ਸੂਈ ਆ, 7 ਕਿਲੋ ਦੁੱਧ ਕੰਡੇ ਵਾਲਾ। ਉਹਨਾਂ ਦੇ ਘਰੇ ਪਹਾੜੀ ਤੇ ਸੀ, ਆਪਣੇ ਘਰੇ ਟੀਕੇ ਤੇ ਆ। ਠੀਕ ਆ, ਹੋ ਸਕਦਾ ਪਹਾੜੀ ਤੇ ਮੈਨੂੰ ਵੀ ਲੱਗ ਜੇ, ਪਰ ਆਪਾਂ ਟੀਕੇ ਤੇ ਕਵਾਂਗੇ।
ਠੀਕ ਹੈ।
ਠੀਕ ਆ, ਤੇ 3 ਮਹੀਨੇ ਚੈੱਕ ਪਾਸ।
ਕਿੰਨੇ ਦੀ?
ਇਹ 63,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ ਤੱਕ, ਜਿੱਥੇ ਮਰਜ਼ੀ ਕਰਾਓ। ਚੱਲ ਬਈ ਤੋਰੀ।
3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, 7 ਕਿਲੋ ਦੁੱਧ ਆ ਜਿਹੜਾ ਤੁਸੀਂ ਚੋ ਲੈਣਾ। ਅਗਲੇ ਦੇ ਘਰੇ ਬਾਈ ਕਹਿੰਦਾ ਦਾਣੇ ਤੇ ਮਿਲਦੀ ਸੀ, ਦੂਜੇ ਘਰੇ ਬਗਾਨੇ ਘਰੇ ਆ ਕੇ ਕੇਰਾਂ ਪਸ਼ੂ ਤਾਂ ਓਪਰਾ ਕਰਦਾ ਹੀ ਆ, ਸਾਰੇ ਭੈਣ ਭਰਾਵਾਂ ਨੂੰ ਪਤਾ। ਤੋਕੜ ਗੱਭਣ ਪਸ਼ੂ ਅਗਲੇ ਦੇ ਘਰੇ ਜਾ ਕੇ ਜ਼ਿਆਦਾਤਰ ਤਾਂ ਟੀਕਾ ਲਵਾਉਂਦਾ ਹੀ ਲਵਾਉਂਦਾ। ਜੇ ਨਾਲ ਕਿਤੇ ਬੱਚਾ ਹੋਵੇ ਫਿਰ ਉਹਨੇ ਬੱਚੇ ਦੇ ਆਸਰੇ ਮੈਲੀ ਪੈਣਾ ਹੁੰਦਾ, ਪਰ ਬੱਚਾ ਹੈ ਨਹੀਂ। ਇਹਦਾ ਮੁੱਲ ਵੀ 65,000, ਇਹ 63,000 ਦੀ ਦੇ ਦੇਣੀ ਹੈ, 100 ਕਿਲੋਮੀਟਰ ਤੱਕ ਅਗਲੇ ਦੇ ਘਰੇ ਪਹੁੰਚਦੀ ਕਰ ਦਿਆਂਗੇ।
63,000 ਦੀ ਪਹੁੰਚ।
ਬਾਈ ਕਹਿੰਦਾ ਕੋਈ 5 ਲਾਓ 50 ਲਾਓ, ਕੋਈ ਚੱਕਰ ਨਹੀਂ। ਜੇ ਕੋਈ ਲੋਕਲ ਲੈ ਲੈਂਦਾ ਭੈਣ ਭਰਾ, ਜਿੱਥੇ ਸੌਦਾ ਹੋ ਗਿਆ ਉੱਥੇ ਬਾਈ ਕਹਿੰਦਾ ਆਪਾਂ ਦੇ ਦੇਣੀ ਆ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 7 ਕਿਲੋ ਦੁੱਧ ਹੈ, ਮੋਟੇ ਮੋਟੇ ਥਾਣ ਆ, ਚਾਰ ਹੀ ਥਾਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਇੱਕ ਨੰਬਰ ਪਹਿਲਣ ਝੋਟੀ ਆ, ਤਾਜੀ ਸੂਈ ਆ, ਮਗਰ ਕੱਟਾ, ਦੇ ਦੇਣੀ ਆ ਉਹ 65,000 ਦੀ। 2 ਨੰਬਰ ਦੇ ਦੇਣੀ ਆ 63,000 ਦੀ। ਤੋਕੜ ਗੱਭਣ, ਚੈੱਕ ਪਾਸ, 3 ਮਹੀਨਿਆਂ ਦੀ ਆ। ਥਣ ਵੇਖ ਲਓ, ਨਿੱਕੇ ਨਿੱਕੇ ਭਾ, ਇੱਕ ਨੰਬਰ 65 ਦੀ, 2 ਨੰਬਰ 63 ਦੀ। ਕੋਈ 5 ਲਾਓ 50 ਲਾਓ, ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਉੱਥੇ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊ ਉੱਥੇ ਬਾਈ ਕਹਿੰਦਾ ਆਪਾਂ ਦੇ ਦੇਣਾ। ਇਦੂੰ ਘੱਟ ਮੁੱਲ ਤਾਂ ਫਿਰ ਤਾਜੀ ਸੂਈ ਝੋਟੀ ਆ 65,000 ਦੀ ਕੌਣ ਦਿੰਦਾ? ਲਾਸਟ ਤੇ ਆ ਮੰਜ।
ਬਾਈ ਕੋਈ ਸਾਈਡ ਸੱਪਾ ਹੈ ਨਹੀਂਗਾ, ਭੂਰ ਛਿੱਟਾ ਹੈ ਨਹੀਂਗਾ, ਚਵਾ ਪਸਮਾਂ ਦੀ ਬਹੁਤ ਚੰਗੀ, ਮੂਹਰੇ ਆਟਾ ਭੁੱਕੋ ਨਾਲ ਦੀ ਨਾਲ ਬਹਿ ਜਾਓ ਥੱਲੇ, ਜਮਾ ਓਕੇ ਆ, ਕੋਈ ਭੂਰ ਛਿੱਟਾ ਹੈ ਨਹੀਂ ਯਾਰ ਜਮਾ ਬਾਈ, ਕੋਈ ਸਾਈਡ ਸੱਪਾ ਹੈ ਨਹੀਂ, ਵੱਡੀ ਆ ਕੋਈ ਛੋਟੀ ਨਹੀਂ ਮੱਝ ਵੀ।
ਠੀਕ ਠੀਕ ਹੈ, ਥਣਾਂ ਦੀ ਤੇਰੀ ਗਾਰੰਟੀ।
ਇਹ ਬਾਈ ਦੂਜਾ ਲਾ ਲਓ ਕੋਈ ਤੀਜਾ ਲਾ ਲਓ, ਸੂਈ ਆ।
ਠੀਕ ਹੈ।
ਗਾਂ ਥੱਲੇ ਦੁੱਧ ਸੀਗਾ 17-18 ਲੀਟਰ। ਇਹ ਬੰਦੇ ਨੇ ਐਤਵਾਰ, ਇਸੇ ਐਤਵਾਰ ਪਾਈ ਸੀ ਡੱਬ ਵਾਲੀ ਮੰਡੀ ਤੇ, ਉੱਥੇ ਚਲੋ ਰੱਬ ਜਾਣੇ ਨਹੀਂ ਵਿਕੀ ਗਈ, ਥੋੜਾ ਬਾਜ਼ਾਰ ਜਿਹਾ ਲੱਗ ਕਰਕੇ ਸੜ ਗਈ ਆ।
ਠੀਕ ਹੈ।
ਹੁਣ ਦੁੱਧ 13-14, 13 ਕਿਲੋ ਰੈਡੀ ਆ ਕੰਡੇ ਵਾਲਾ, 9 ਦਾ ਸੰਦਰਾਂ ਦਾ ਸੂਆ ਵਾ, ਕੱਟਾ ਮਗਰ।
ਕਿੰਨੇ ਦੀ?
ਮੁੱਲ ਇਹਦਾ 42,000, ਕੋਈ 5 ਲਾ ਦੋ 50 ਲਾ ਦੋ, ਤੋਰੀ ਬਈ।
ਦੋਸਤੋ 13-14 ਕਿਲੋ ਦੁੱਧ ਹੈ, 50,000 ਮੁੱਲ ਹੈ, 50,000 ਦੀ ਦੇ ਦੇਣੀ ਹੈ। 42 ਦੋਸਤੋ ਭੁਲੇਖਾ ਪੈ ਗਿਆ, 50,000 8,000 ਵੱਧ ਗਿਆ ਸੀ ਮੁੱਲ, ਪਰ 42,000 ਮੁੱਲ ਹੈ। ਚਲੋ ਭੁਲੇਖਾ ਕਿਸੇ ਨੂੰ ਵੀ ਲੱਗ ਸਕਦਾ, ਮੈਨੂੰ ਭੁਲੇਖਾ ਲੱਗ ਗਿਆ ਸੀ। 42,000 ਮੁੱਲ, 13-14 ਕਿਲੋ ਦੁੱਧ ਹੈ, ਵੱਡੀ ਗਾਂ ਜਿਹੜਾ ਚੋ ਕੇ ਲੈ ਜਾਣਾ ਤੁਸੀਂ ਦੁੱਧ, ਕੰਡੇ ਤੇ ਜੋਖ ਲਿਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, 40-42 ਹਜ਼ਾਰ ਵੀ ਬਹੁਤ ਹੁੰਦਾ। ਜਿਹਨੇ ਪੈਸੇ ਲਾਉਣੇ ਆ ਸੁਬਾਹ ਵੀ ਚੋਲੇ, ਸ਼ਾਮ ਨੂੰ ਵੀ ਚੋਲੇ, ਤੇ ਬਾਕੀ ਮਾਣ ਤਾਣ ਹੋ ਜੂ, ਕੋਈ 5 ਲਾਓ 50 ਲਾਓ, ਜਿੱਥੇ ਸੌਦਾ ਹੋ ਗਿਆ, ਜਿਹੜਾ ਵੀ ਜਾਨਵਰ ਤੁਸੀਂ ਲੈਣਾ ਤੇ ਬਾਈ ਕਹਿੰਦਾ ਉੱਥੇ ਆਪਾਂ ਦੇ ਦੇਣਾ। ਦੁੱਧ ਤਾਂ ਵੱਧ ਸੀਗਾ, ਪਰ ਬਾਈ ਕਹਿੰਦਾ ਮੰਡੀ ਲੈ ਕੇ ਗਏ ਸੀ, ਜਿਹਤੋਂ ਲਈ ਆ ਉੱਥੇ ਮੰਡੀ ਤੇ ਚਲੋ ਕੋਈ ਗੱਲਬਾਤ ਹੋ ਗਈ, ਨਹੀਂ ਵਿਕੀ।
ਹਾਂ, ਲੈ ਵੀ ਲੈਣੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲੈ ਜਾਓ।
ਆ ਧਾਰਾਂ ਵੇਖ ਲਓ।
ਸਿੱਧੀ ਮੋਗੇ ਨੈਸ਼ਨਲ ਡੈਰੀ 'ਚ ਜਾਂਦੀ ਧਾਰ ਵੀ।
ਠੀਕ ਹੈ, ਸਿੱਧੀ ਮਨਜਿੰਦਰ ਦੇ ਘਰੋਂ ਸਿੱਧੀ ਡੈਰੀ 'ਚ। ਦੋਸਤੋ, ਮਨਜਿੰਦਰ ਕਹਿੰਦਾ ਸਿੱਧੀ ਨੈਸਲੇ ਡੈਰੀ 'ਚ ਧਾਰ ਜਾਂਦੀ, ਇੰਨੀ ਚੰਗੀ ਧਾਰ ਹੈ। 42,000 ਦੀ ਦੇ ਦੇਣੀ ਆ। 13-14 ਕਿਲੋ ਦੁੱਧ ਕੰਡੇ ਤੇ ਜੋਖ ਲਿਆ ਅਗਲਾ। ਆਹ ਦੇ ਦੇਣੀ 63,000 ਦੀ, 3 ਮਹੀਨਿਆਂ ਦੀ ਗੱਭਣ ਹੈ, 7 ਕਿਲੋ ਦੁੱਧ ਹੈ। ਆਹ ਦੇ ਦੇਣੀ ਆ 65,000 ਦੀ। 100-100 ਕਿਲੋਮੀਟਰ ਤੱਕ ਤਿੰਨੇ ਪਸ਼ੂ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ, ਬੇਫਿਕਰ ਹੋ ਕੇ ਅਗਲਾ ਸੌਦਾ ਕਰ ਲੇ। ਜੇ ਕਿ ਲੋਕਲ ਲੈ ਲੈਂਦਾ ਫਿਰ ਕੋਈ ਗੱਲ ਨਹੀਂ, ਖੁੱਲਾ ਮਾਣ ਤਾਣ ਹੋ ਜੂ। ਜਾਇਜ਼ ਜੇ ਮੁੱਲ ਦੀਆਂ ਦੋ, ਇੱਕ ਝੋਟੀ, ਇੱਕ ਮੱਝ ਤੇ ਇੱਕ ਵਹਿੜ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।